ਇਹ ਬੇਨਤੀ ਜੋ ਕਿ ਐਤਵਾਰ ਵਾਲੇ ਦਿਨ ਸ਼ੁਭਕਰਨ ਸਿੰਘ ਜੋ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ ਸੀ, ਉਹਦੀ ਅੰਤਮ ਅਰਦਾਸ ਭੋਗ ਪਿਆ ਸੀ ਦਾਣਾ ਮੰਡੀ ਦੇ ਵਿੱਚ। ਸੋ ਦਾਣਾ ਮੰਡੀ ਦੇ ਵਿੱਚ ਜੋ ਭੋਗ ਪਿਆ ਸੀ, ਭੋਗ ਦੇ ਸਮੇਂ ਸੰਗਤਾਂ ਨੇ ਮੱਥਾ ਟੇਕਿਆ ਸੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਜੋ ਗੋਲਕ ਦੇ ਵਿੱਚ ਚੜ੍ਹਾਵਾ ਹੋਇਆਗਾ। ਸੋ ਉਹਦੇ ਸੰਬੰਧੀ ਬੇਨਤੀ ਆ ਭਾਈ ਨਗਰ ਦੇ ਕੁਝ ਪਤਵੰਤੇ ਸੱਜਣ ਵੀ ਭੋਗ ਤੇ ਖਰਚਾ ਜ਼ਿਆਦਾ ਆਉਣ ਕਰਕੇ ਜਾਂ ਕੋਈ ਹੋਰ ਕਾਰਨਾਂ ਕਰਕੇ ਉਹ ਮੱਥਾ ਟਿਕਾਈ ਵਾਲੇ ਪੈਸੇ ਮੰਗ ਰਹੇ ਹਨ। ਉਹਦੇ ਸੰਬੰਧੀ ਗੁਰਦੁਆਰਾ ਅਕਾਲਸਰ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਕੱਲ੍ਹ ਨੂੰ ਨੌ ਵਜੇ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ ਗਾ। ਸੋ ਸਾਰੇ ਨਗਰ ਨਿਵਾਸੀਆਂ ਨੇ ਘਰ ਘਰ ਦਾ ਬੰਦਾ ਭਾਈ ਸਵੇਰੇ ਇਕੱਠ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਨਾਲੇ ਭਾਈ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਮੈਂਬਰ ਤੇ ਜੋ ਭਾਈ ਇਹ ਰੌਲਾ ਚੱਲ ਰਿਹਾ ਗਾ ਗੁਰੂ ਘਰ ਤੋਂ ਜੋ ਮੱਥਾ ਟਿਕਾਈ ਹੋਈ ਸੀ ਉਹ ਪੈਸਿਆਂ ਦਾ, ਉਹਦੇ ਸੰਬੰਧੀ ਜਿਵੇਂ ਨਗਰ ਫੈਸਲਾ ਕਰੂਗਾ ਉਵੇਂ ਕੀਤਾ ਜਾਊਗਾ। ਸੋ ਇਸ ਕਰਕੇ ਭਾਈ ਕੱਲ੍ਹ ਨੂੰ ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਅਕਾਲਸਰ ਸਾਹਿਬ ਤੋਂ ਇਕੱਠ ਰੱਖਿਆ ਗਿਆ ਗਾ, ਸਵੇਰੇ ਭਾਈ ਨੌ ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਜੀ, ਕੀ ਨਾਮ ਹੈ ਤੁਹਾਡਾ?
ਬਹਾਦਰ ਸਿੰਘ ਸਾਨੂੰ ਮੇਹਰ ਸਿੰਘ ਬੱਲੋ।
ਅੱਛਾ ਜੀ, ਕੀ ਗੱਲਬਾਤ ਹੈ ਜਿਹੜਾ ਮਸਲਾ ਭਖਿਆ ਹੋਇਆ ਹੈਗਾ?
ਇਹ ਮਸਲਾ ਇਹ ਹੈ ਬਸ ਇਹਨੇ ਇਹ ਬੰਦੇ ਨੇ ਗੁਰਪ੍ਰੀਤ ਨੇ ਰੁਪਈਆ ਮੰਗਿਆ ਲੱਖ, ਗੁਰਦੁਆਰਾ ਨੇ ਜਿਹੜਾ ਚੜਾਵਾ ਚੜਿਆ ਚਾਰ ਲੱਖ ਰੁਪਈਆ।
ਅੱਛਾ ਜੀ।
ਉਹ ਉਹਨਾਂ ਰੁਪਈਆਂ ਦੇ ਵਿੱਚੋਂ ਰੁਪਈਏ ਦਿਓ ਸਾਨੂੰ ਲੱਖ।
ਠੀਕ ਹੈ ਜੀ।
ਬਸ ਸਾਡੀ ਬਦਨਾਮੀ ਹੋ ਗਈ।
ਅੱਛਾ, ਤੁਸੀਂ ਤੁਸੀਂ ਕਿਹੜੀ ਜਥੇਬੰਦੀ ਨਾਲ ਜੁੜੇ ਹੋਏ ਹੋ?
ਸਿੱਧੂਪੁਰ ਦੀ। ਸਿੱਧੂਪੁਰ 'ਚ ਹੀ ਆ ਮੈਂ ਤਾਂ ਮੁੱਢੋਂ ਹੀ।
ਅੱਛਾ ਜੀ, ਅੱਛਾ।
ਹਾਂਜੀ।
ਇਹ ਤੁਹਾਡੇ ਸਾਹਮਣੇ ਗੱਲ ਹੋਈ ਹੈ ਇਹ?
ਇਹ ਠੱਪ ਉਹਨੇ ਤਾਂ ਉਰਦ ਬਾਜ਼ਾਰ ਚ ਕਰ ਦਾਣਾ ਮੰਡੀ ਚ ਕਹੀ ਕੇ ਗਿਆ ਆ ਕੇ।
ਅੱਛਾ ਜੀ।
ਹਾਂ।
ਅੱਛਾ।
ਬਾਜਾ ਇੰਨੀ ਗੱਲ ਕਹਿ ਕੇ ਪੁੱਠਾ ਭੱਜ ਗਿਆ।
ਨਹੀਂ, ਇੱਕ ਗੱਲ ਇਹ ਵੀ ਕਹਿ ਰਿਹਾ ਵੀ ਖਰਚਾ ਬਹੁਤ ਹੋ ਗਿਆ ਸਾਡਾ, ਤਾਂ ਪੈਸੇ ਮੰਗੇ ਗਏ ਆ।
ਖਰਚਾ ਇਹਨਾਂ ਦਾ ਕਾਹਦਾ ਹੋ ਗਿਆ?
ਅੱਛਾ ਜੀ।
ਕੀ ਖਰਚਾ ਕਰਿਆ ਇਹਨਾਂ ਨੇ? ਸਿੱਧੂਪੁਰਾਂ ਨੇ ਕੋਈ ਖਰਚਾ ਨਹੀਂ ਕਰਿਆ। ਇਹ ਤਾਂ ਊਈਂ ਊਈਂ ਮੰਗਦੇ ਆ।
ਠੀਕ ਹੈ ਜੀ। ਉਹੀ ਮੰਗਦੇ ਆ ਜੀ। ਠੀਕ।
ਸਾਡੇ ਕੋਲ ਇੱਕ ਸਾਨੂੰ ਸਹਾਇਤਾ ਦੇ ਦਿਓ ਕਿ ਸਾਡੇ ਕੋਲ ਫੰਡ ਘੱਟ ਹੈ।
ਅੱਛਾ ਜੀ।
ਆਹ ਗੱਲ ਹੋਈ ਆ, ਬਾਤ ਹੋਈ ਆ।
ਤੁਸੀਂ ਖੁਦ ਸਿੱਧੂਪੁਰ ਜਥੇਬੰਦੀ ਚੋਂ, ਅ, ਦੂਜੇ ਵੀ ਸਿੱਧੂਪੁਰ ਤੇ ਜਿਨ੍ਹਾਂ ਤੁਸੀਂ ਦੋਸ਼ ਲਾ ਰਹੇ ਹੋ?
ਹਾਂ, ਉਹ ਵੀ ਸਿੱਧੂਪੁਰ 'ਚ ਹੀ ਆ ਸਾਡੇ ਨਾਲ।
ਸਾਡੇ ਨਾਲ। ਅੱਛਾ।
ਹਾਂ, ਮੈਂ ਤਾਂ ਬਲਾਕ ਵਾਲਿਆਂ ਨੂੰ ਇੱਕ ਤੋਂ ਲੈ ਕੇ ਸੌ ਵਾਰੀ ਕਹਿਤਾ।
ਹਾਂਜੀ।
ਮੈਂ ਕਿਹਾ ਜਾਂ ਤਾਂ ਮੈਨੂੰ ਕੱਢ ਦਿਓ, ਮੈਂ ਰਹਿਣਾ, ਮੈਂ ਖਜ਼ਾਨਚੀ ਆ, ਵੀ ਜਾਂ ਤਾਂ ਮੈਨੂੰ ਕੱਢ ਦਿਓ ਤੇ ਜਾਂ ਫਿਰ ਉਹਨੂੰ ਗੁਰਪ੍ਰੀਤ ਨੂੰ ਕੱਢ ਦਿਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਕੱਢਦੇ ਹੀ ਨਹੀਂ ਇਹ ਬਲਾਕ ਵਾਲੇ।
ਠੀਕ ਹੈ ਜੀ। ਹੁਣ ਤੁਸੀਂ ਮੰਗ ਕੀ ਕਰਦੇ ਹੋਗੇ?
ਮੰਗੇ ਇਹਦੇ ਪਰਚਾ ਹੋਣਾ ਚਾਹੀਦਾ।
ਠੀਕ ਹੈ ਜੀ।
ਪਿੰਡ ਦਾ ਮਾਹੌਲ ਜਿਸ ਤਰ੍ਹਾਂ ਹੋ ਰਿਹਾ ਹੈਗਾ, ਤੁਹਾਨੂੰ ਲੱਗਦਾ ਹੋਣਾ ਚਾਹੀਦਾ ਸੀ ਇਦਾਂ?
ਇਹ ਬਾਈ ਕਿਵੇਂ ਕਿਵੇਂ ਹੋ ਜੂ ਇਹ ਐ, ਫਿਰ ਤਾਂ ਸਾਡੀ ਬਦਨਾਮੀ ਹੋ ਗਈ ਨਾਲ।
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਜੇ ਰੁਪਈਏ ਮੰਗਦਾ ਉਹ ਨਾਲ ਅਸੀਂ ਮਰ ਗਏ।
ਨਾ ਤੁਹਾਡਾ ਬਲੈਕ ਆਏਗਾ।
ਹਾਂਜੀ
ਹਾਂ, ਠੀਕ ਹੈ ਜੀ।
ਹਾਂਜੀ, ਮੈਂ ਪ੍ਰਧਾਨ ਜੀ।
ਅਹ ਹਾਂਜੀ ਪ੍ਰਧਾਨ ਜੀ, ਅੱਜ ਹਾਂਜੀ ਤੁਹਾਡੀ ਬੈਠਕ ਹੋਈ ਹੈ।
ਹਾਂਜੀ, ਗੁਰਦੁਆਰਾ ਅਕਾਲਸਰ ਪਿੰਡ ਵੱਲੋਂ ਰਣਜੀਤ ਸਿੰਘ। ਸਾਡੀ ਇਹਨਾਂ ਨਾਲ ਵਿਚਾਰ ਹੋਈ ਹੈ ਜੀ। ਹੁਣ ਅਸੀਂ ਇਹਨਾਂ ਨੂੰ ਸ਼ਿਕਾਇਤ ਦੱਸਤੀ ਵੀ ਉਹ ਜਿਹੜੇ ਦੋ ਬੰਦੇ ਸੀਗੇ, ਉਹਨਾਂ ਦੇ ਵਿਚਾਰ ਵਟਾਂਦਰਾ ਹੋਇਆ ਸਾਡਾ, ਵੀ ਉਹਨਾਂ ਨੂੰ ਦਸ ਤਾਂ ਸਾਥੋਂ ਆਹ ਮੰਗ ਕਰ ਰਹੇ ਸੀਗੇ, ਇਹ ਇਹਨਾਂ ਨੇ ਸਾਥੋਂ ਦੋ ਦਿਨ ਲਏ ਵੀ ਅਸੀਂ ਕਾਰਵਾਈ ਕਰਾਂਗੇ ਉਹਨਾਂ ਤੇ।
ਨਹੀਂ, ਅਹ ਤੁਹਾਡੇ ਵੱਲੋਂ ਕਿਹੋ ਜਿਹੀ ਸ਼ਿਕਾਇਤ ਦਿੱਤੀ ਗਈ ਹੈ ਜਿਹੜੀ ਆਪਾਂ ਗੱਲ ਕਰ?
ਵੀ ਸਾਥੋਂ ਵੀ ਆਹ ਮੰਗ ਰੱਖ ਰਹੇ ਸੀਗੇ ਜੀ ਪੈਸੇ ਦੀ।
ਅੱਛਾ
ਕਿਹੜੀ ਜਥੇਬੰਦੀ ਮੰਗ ਰੱਖ ਰਹੀ ਸੀ ਮੰਗ?
ਉਹ ਤਾਂ ਸਾਡੇ ਪਿੰਡ ਦੇ ਮੁੰਡੇ ਸੀਗੇ ਜੀ ਦੋ।
ਅੱਛਾ, ਤੁਹਾਨੂੰ ਦੱਸਿਆ ਗਿਆ ਵੀ ਉਹ ਇਕਾਈ ਦੇ ਮੈਂਬਰ ਹੈਗੇ ਆ ਜਾਂ ਨਹੀਂ ਜੀ?
ਸਿੱਧ- ਹਾਂ ਹਾਂਜੀ, ਇਹਨਾਂ ਸਿੱਧੂਪੁਰ ਨਾਲ ਜਾ ਟਰੈਕ ਸੀ। ਹਾਂਜੀ, ਮੈਂਬਰ ਤਾਂ ਹੈਗੇ ਜੀ ਉਹਨਾਂ ਦੇ।
ਜਥੇਬੰਦੀ ਦੇ ਮੈਂਬਰ ਹੈਗੇ ਆ ਜਾਂ ਨਹੀਂ, ਦੱਸ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੁਹਾਡੇ ਵੱਲੋਂ ਕਿਹੋ ਜਿਹੀ ਮੰਗ ਕੀਤੀ ਗਈ ਹੈ ਵੀ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ?
ਵੀ ਵੀ ਉਹਨਾਂ ਨੂੰ ਪਾਰਟੀ ਤੋਂ ਖਾਰਜ ਕੀਤਾ ਹੋਇਆ ਜੀ, ਮਾਫੀ ਮੰਗਾਈ ਜਾਵੇ ਸਾਥੋਂ ਉਹਨਾਂ ਤੋਂ।
ਠੀਕ ਠੀਕ ਹੈ।
ਹਾਂਜੀ,
ਪਹਿਲਾਂ ਤੁਸੀਂ ਸਟੇਟਮੈਂਟ ਦਿੱਤੀ ਸੀ ਵੀ ਮਾਫੀ ਮੰਗ ਲਈ।
ਮੰਗ ਲਈ ਸੀ ਗੱਲ ਉਹਨਾਂ ਨੇ, ਸਾਡੇ ਪਿੰਡ ਤੋਂ ਮੰਗ ਲਈ ਜੀ।
ਅੱਛਾ ਜੀ,
ਇਹਨਾਂ ਸਾਹਮਣੇ ਵੀ ਦੱਸ, ਇਹ ਕਹਿੰਦੇ ਸੱਦ ਕੇ ਸਾਥੋਂ ਮਾਫੀ ਮੰਗਾਵਾਂਗੇ, ਇਹਨੂੰ ਪਾਰਟੀ ਚੋਂ ਖਾਰਜ ਕਰ ਦਿਆਂਗੇ ਜੀ।
ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ,
ਜੇ
ਅੱਛਾ, ਜਿਹੜੀ ਆਡੀਓ ਜਿਹੜੀ ਵਾਇਰਲ ਹੋਈ ਹੈਗੀ ਹੈ ਗ੍ਰੰਥੀ ਸਾਹਿਬ ਜੀ ਦੀ, ਉਹ ਫਿਰ ਉਹ ਕਿਸ ਤਰ੍ਹਾਂ ਹੋਈ ਜੀ ਆਡੀਓ?
ਉਹ ਨਹੀਂ ਸਾਨੂੰ ਪਤਾ ਵੀ ਕਿਹਨੇ ਕਰੀ ਹੈ ਜੀ। ਹਾਂਜੀ,
ਆਡੀਓ ਹੈ ਕੀ ਜੀ, ਕੌਣ ਬੋਲ ਰਿਹਾ ਉਹਦੇ ਚ?
ਉਹ ਸਾਡਾ ਗ੍ਰੰਥੀ ਹੈ ਜੀ, ਗੁਰਪ੍ਰੀਤ ਸਿੰਘ ਜੀ।
ਜੇਕਰ ਹੁਣ ਤੱਕ ਦੇ ਮੁੱਦੇ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਇਹ ਮੁੱਦਾ ਤੇਜ਼ੀ ਨਾਲ ਉੱਭਰਿਆ ਸਿਰਫ ਇੱਕ ਆਡੀਓ ਦੇ ਸਿਰ ਤੇ, ਤੁਹਾਨੂੰ ਨਹੀਂ ਲੱਗਦਾ ਵੀ ਜੋ ਪਿਛਲੇ ਦਿਨਾਂ ਦੇ ਵਿੱਚ ਪਿੰਡ ਵੱਲੋਂ ਦਾ ਇੰਨਾ ਨਾਂ ਉੱਚਾ ਸੀ, ਉਹਨੂੰ ਕਿਤੇ ਠੇਸ ਪਹੁੰਚੀ ਹੈ ਇਹਨਾਂ ਗੱਲਾਂ ਕਰਕੇ?
ਹਾਂਜੀ ਹਾਂਜੀ। ਉਹ ਦੋ ਬੰਦਿਆਂ ਨੇ ਭਜਾਈ ਹੈ ਜੀ, ਸਾਡਾ ਪਿੰਡ ਨੇ ਤਾਂ ਕੋਈ ਉਹ ਨਹੀਂ ਕਰਿਆ ਜੀ। ਉਹ ਦੋ ਬੰਦੇ ਸਾਡੇ ਪਿੰਡ ਦੇ, ਸਾਰੇ ਪਿੰਡ ਦੀ ਪੱਟੀ ਮੇਚ ਕਰਤੀ ਉਹਨਾਂ ਨੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ
ਹਾਂਜੀ ਹਾਂਜੀ ਹਾਂਜੀ।
ਅੱਛਾ, ਜਿਹੜੇ ਚੜਾਵੇ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਤੁਸੀਂ ਗਿਣਤੀ ਕੀਤੀ ਪੈਸੇ ਕਿੰਨੇ ਕੁ ਹੋਏ ਸੀ?
ਨੱਬੇ ਹਜ਼ਾਰ ਰੁਪਈਆ ਹੋਇਆ ਜੀ।
ਨੱਬੇ ਹਜ਼ਾਰ।
ਹਾਂਜੀ, ਅਸੀਂ ਲੱਖ ਰੁਪਈਏ ਦੀ।
ਠੀਕ ਹੈ। ਕਿੰਨੇ ਦੀ ਮੰਗ ਕੀਤੀ ਗਈ ਸੀ ਤੁਹਾਡੇ ਤੋਂ? ਧੰਨਵਾਦ।
ਇੱਕ ਡੱਲੇਵਾਲ ਵਾਲੀ ਸਾਹਿਬ ਵਾਲੀ।
ਬਾਕੀ ਹਾਂ, ਉਹ ਜਿਹੜੀ
ਉਹ ਅਸੀਂ ਇੰਨਾ ਮੂਹਰੇ ਰੱਖਿਆ ਹੀ ਪੱਖ ਜੀ, ਉਹ ਗਾਹਾਂ ਗੱਲ ਗਈ ਨਹੀਂ ਹੈਗੀ ਜੀ।
ਅੱਛਾ ਜੀ,
ਹਾਂਜੀ, ਇੱਥੇ ਉਹ ਇਹਨੂੰ ਦੱਸਿਆ ਸੀਗਾ ਜੀ।
ਉਹਦਾ ਜੀ ਇੱਥੇ ਹੀ ਕਿਸੇ ਨੇ ਫੇਕ ਕਹਿਤਾ ਜੀ ਕਿ ਜਥੇਬੰਦੀ ਆਈ ਨਹੀਂ ਹੈਗੀ ਹੈ। ਇਸ ਗੱਲ ਦਾ ਜਿਹੜਾ ਇਸ਼ੂ ਬਣਾ ਕੇ
ਹਾਂਜੀ, ਉਹ ਗਾਹਾਂ ਗੱਲ ਇਹਨਾਂ ਕੋਲ ਗਈ ਨਹੀਂ ਹੈਗੀ ਜੀ, ਉਹਦਾ ਕਰਕੇ ਜੀ ਉਹ ਵਿੱਚ ਹੀ ਗੱਲ ਰਹਿ ਗਈ ਜੀ, ਉਹ ਪਹੁੰਚੀ ਨਹੀਂ ਇਹਨਾਂ ਕੋਲ ਗੱਲ।
ਅੱਛਾ। ਕੀ ਮੰਗ ਰੱਖੀ ਗਈ ਸੀ ਡੱਲਾ ਸਾਹਿਬ ਦੇ ਜਿਹੜੀ ਆਮਦ ਨੂੰ ਲੈ ਕੇ?
ਅਸੀਂ ਆਖਿਆ ਸੀ ਵੀ ਇਹਨਾਂ ਆ ਕੇ ਪੁੱਛੋ ਜਿਹੜੇ ਬੰਦੇ ਸਾਡੀ ਉਹ ਇੱਥੇ ਬਦਨਾਮੀ ਕਰ ਰਹੇ ਜੀ, ਸਾਡੇ ਪਿੰਡ ਦੀ ਬਦਨਾਮੀ ਕਰ ਰਹੇ ਜੀ।
ਅ- ਅ- ਅੱਛਾ
ਹਾਂਜੀ, ਅਸੀਂ ਸਾਡੇ ਮ- ਪਿੰਡ ਦੇ ਇੱਕ ਮੋਹਤਬਾਰ ਬੰਦਾ ਇਹਨਾਂ ਪਾਰਟੀ ਦਾ, ਉਹ
ਨਹੀਂ, ਤੁਸੀਂ ਕਿਹਨੂੰ ਆਖਿਆ ਸੀ?
ਅੱਛਾ ਅੱਛਾ ਅੱਛਾ, ਵੀ ਇਸ ਮਸਲੇ ਨੂੰ ਲੈ ਕੇ ਤੁਸੀਂ ਡੱਲੇ ਸਾਹਿਬ ਨੂੰ।
ਖੜਾ ਮੁੰਡਾ ਜੀ, ਉਹਨਾਂ ਕੋਲ ਸੁਨੇਹਾ ਲਾਇਆ ਸੀਗਾ। ਇਹਨਾਂ ਨੇ ਸਾਨੂੰ ਪੁੱਛਿਆ ਸੀਗਾ, ਇਹਨਾਂ ਨੇ ਸਾਨੂੰ ਪੁੱਛਿਆ ਸੀ ਵੀ ਤੁਹਾਥੋਂ ਮੰਗ ਕਰੀਏ? ਮੈਂ ਹਾਂਜੀ ਮੰਗ ਕਰੀ ਹੈ।
ਅੱਛਾ ਜੀ,
ਉਹ ਵੀ ਤੁਸੀਂ ਗਾਹਾਂ ਤਾਹਾਂ ਗੱਲ ਪਹੁੰਚਾਓ ਇਕਾਈ ਤੱਕ।
ਠੀਕ ਹੈ ਜੀ, ਠੀਕ ਹੈ।
ਇਹ ਕਹਿੰਦੇ ਹਾਂ ਅਸੀਂ ਪਹੁੰਚਾਤੀ ਗੱਲ, ਉਹ ਗਾਹਾਂ ਪਹੁੰਚੀ ਨਹੀਂ ਗੱਲ ਜੀ, ਵਿੱਚ ਹੀ ਗੱਲ ਰਹਿ ਗਈ ਇਹਨਾਂ ਕੋਲ ਜੀ ਉਹ। ਹਾਂਜੀ।
ਤੂੰ ਬੋਲਣਾ ਬਾਈ ਯਾਰ।
ਆ ਇੱਕ ਮਿੰਟ ਬਾਈ ਜੀ। ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਅੰਮ੍ਰਿਤਪਾਲ ਹੈ ਜੀ ਮੇਰਾ ਨਾਮ, ਤੇ ਮੈਂ ਇੱਕ ਜਥੇਬੰਦੀ ਨਾਲ ਜੋ ਵਰਕਰ ਤੌਰ ਤੇ ਜੁੜਿਆ ਹੋਇਆ ਗਾ, ਆਪਣੇ ਸਿੱਧੂਪੁਰ ਜਥੇਬੰਦੀ ਦੇ ਨਾਲ।
ਹਾਂਜੀ, ਕਿਹੜੀ ਜਥੇਬੰਦੀ ਨਾਲ? ਠੀਕ ਹੈ ਜੀ।
ਤੇ ਜੀ ਗੱਲ ਸੁਣ ਲਓ, ਇਹ ਵਿਵਾਦ ਜੋ ਪੈਸੇ ਨੂੰ ਲੈ ਕੇ ਉੱਠਿਆ ਸੀਗਾ,
ਹੂੰ
ਤੇ ਜਦੋਂ ਪਤਾ ਲੱਗ ਗਿਆ ਵੀ ਗ- ਪੈਸੇ ਲੌਸਮੈਂਟਾਂ ਕਰੀਆਂ ਗਈਆਂ ਨੇ ਪੈਸੇ ਪਿੱਛੇ, ਤੇ ਮੈਂ ਆਇਆ, ਜੋ ਇੱਥੋਂ ਦਾ ਪ੍ਰਧਾਨ ਆ ਗੁਰਦੁਆਰਾ ਦਾ, ਉਹਦੇ ਨਾਲ ਮੈਂ ਬਹਿ ਕੇ ਗੱਲ ਕਰੀ। ਮੈਂ ਕਿਹਾ ਮੈਨੂੰ ਐਂ ਦੱਸੋ ਜੀ, ਸੋਥੋਂ ਪੈਸੇ ਮੰਗੇ ਗਏ ਆ? ਉਹ ਕਹਿੰਦਾ ਹਾਂ, ਮੈਥੋਂ ਮੰਗੇ ਪੈਸੇ ਮੰਗੇ ਗਏ ਹੈਗੇ। ਮੈਂ ਕਿਹਾ ਠੀਕ ਆ। ਤੇ ਮੈਨੂੰ ਕਹਿੰਦਾ ਹੁਣ ਮੈਂ ਕਿਹਾ ਜੀ ਗੱਲ ਸੁਣ ਲਓ, ਮੈਂ ਚੱਲ ਮੈਂ ਕਿਸੇ ਪ੍ਰਧਾਨ ਨਾਲ ਕਿਸੇ ਨਾਲ ਮੇਰਾ ਕਨੈਕਟ ਨਹੀਂ ਹੋਇਆ। ਜੋ ਪਿੰਡ ਦੇ ਵਿੱਚ ਕਹਿ ਰਹੇ ਆ ਨਾ ਵੀ ਜਾਂ ਮੀਡੀਆ ਦੇ ਵਿੱਚ ਕੁਝ ਵੀ ਫੈਲ ਰਿਹਾ ਹੈਗਾ ਵੀ ਇਹ ਮੁੰ- ਜਾਂ ਵੀ ਪ੍ਰਧ- ਵੀ ਪ੍ਰਧਾਨ ਨਾਲ ਗੱਲ ਹੋਈ ਹੈਗੀ ਜਾਂ ਕਾਕੇ ਕੋੜੇ ਨਾਲ ਗੱਲ ਹੋਈ ਆ, ਮੇਰੀ ਇਹਨਾਂ ਨਾਲ ਕਿਸੇ ਨਾਲ ਗੱਲ ਨਹੀਂ ਹੋਈਗੀ। ਤੇ ਮੇਰੀ ਗੱਲ ਸਿਰਫ ਜੋ ਆਪਣਾ ਮੰਡੀ ਕਲਾਂ ਵਾਲਾ ਬਾਜਾ ਸਿੰਘ ਪ੍ਰਧਾਨ ਹੈਗਾ ਲੱਗਦਾ, ਉਹਦੇ ਨਾਲ ਗੱਲ ਹੋਈ ਸੀਗੀ। ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਇਹ ਤੁਹਾਡੇ ਪਿੰਡ ਦਾ ਮਸਲਾ ਹੈਗਾ, ਵੀ ਪਹਿਲਾਂ ਤੁਸੀਂ ਪਿੰਡ ਦੇ ਤੌਰ ਤੇ ਨਿਬੇੜੋ। ਤੇ ਉਦੋਂ ਬਾਅਦ ਫਿਰ ਮੈਂ ਜੋ ਆਪਣੇ ਦੀਪੂ ਸਿੰਘ ਹੈਗਾ, ਉਹਦੇ ਨਾਲ ਵੀ ਗੱਲ ਹੋਈ ਸੀ। ਮੈਂ ਕਿਹਾ ਵੀ ਆਪਾਂ ਐਂ ਕਰਕੇ, ਮੈਂ ਕਿਹਾ ਜੋ ਆਪਣੀ ਜਥੇਬੰਦੀ ਤੇ ਇੱਕ ਕਲੰਕ ਤੌਰ 'ਤੇ ਹੀ ਕਹਿ ਲਓ ਵੀ ਆਪਣੇ ਜਥੇਬੰਦੀ ਤੇ ਉਂਗਲ ਉੱਠ ਰਹੀ ਹੈਗੀ, ਵੀ ਐਂ ਕਰਕੇ ਵੀ ਉਹ ਪੈਸੇ ਮੰਗ ਰਹੇ ਹੈਗੇ, ਵੀ ਆਪਾਂ ਆ ਕੇ ਉਹਨਾਂ ਤੋਂ ਕੋਈ ਬੰਦਿਆਂ ਤੋਂ ਆਪਾਂ ਪੁੱਛ ਦੱਸ ਕਰੀਏ, ਉਹਨਾਂ ਤੋਂ ਸਪਸ਼ਟੀਕਰਨ ਜੋ ਆਪਣੀ ਬਲਾਕ ਦੀ ਉਹ ਹੈਗੇ, ਬਲਾਕ ਕਰਨੀਓ ਦੋ ਚਾਰ ਬੰਦੇ ਆ ਕੇ ਤੁਸੀਂ ਆਪਾਂ ਉਹਨਾਂ ਤੋਂ ਸਪਸ਼ਟੀਕਰਨ ਲੈ ਲਈਏ। ਬਸ ਇੰਨੀ ਗੱਲ ਹੋਈ ਹੈ ਜੀ, ਹੋਰ ਕੋਈ ਗੱਲ ਨਹੀਂ ਹੋਈ।
ਤੁਸੀਂ ਆਪਣੇ ਤੌਰ ਤੇ ਜਿੰਨੀ ਛਾਣਬੀਣ ਕੀਤੀ, ਉਹਦੇ 'ਚ ਕੀ ਨਿਕਲ ਕੇ ਆਇਆ?
ਉਹ 'ਚ ਤਾਂ ਜੀ ਗੱਲ ਸੁਣ ਲਓ, ਇਹਨਾਂ ਨੇ ਖੁਦ ਆਪ, ਅਸੀਂ ਵੀ ਪਿੰਡ ਦੇ ਵਿੱਚ ਹੀ ਰਹਿੰਦੇ ਹਾਂ, ਲੌਸਮੈਂਟ ਹੋਈ ਹੈ ਜੀ ਪੈਸੇ ਨੂੰ ਲੈ ਕੇ।
ਨਹੀਂ, ਅਨਾਉਂਸਮੈਂਟ ਤਾਂ ਉਦੋਂ ਬਾਅਦ ਇਕੱਠ ਵੀ ਹੋਇਆ ਹੈਗਾ। ਇਕੱਠ 'ਚ ਜਿਹੜੀ ਪ੍ਰਧਾਨ ਜੀਆਂ ਨੇ ਗੱਲ ਕੀਤੀ ਵੀ ਮਾਫੀ ਵੀ ਮੰਗੀ ਹੈ ਉਹ ਬੰਦਿਆਂ ਨੇ ਜਿਨ੍ਹਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਸੀ।
ਉਹ ਹੀ ਮਾਫੀ ਮੰਗ ਕੇ ਉਹ ਚਲੇ ਗਏ ਆ ਉਹਦੀ।
ਅੱਛਾ, ਯਾਨੀ ਕਿ ਪੈਸਿਆਂ ਦੀ ਡਿਮਾਂਡ ਹੋਈ ਸੀ।
ਤੇ ਹਾਂ, ਪੈਸਿਆਂ ਦੀ ਡਿਮਾਂਡ ਹੋਈ ਸੀ, ਉਹ ਕਹਿੰਦੇ ਅਸੀਂ ਲੱਖ ਰੁਪਈਆ ਮੰਗਿਆ ਸੀਗਾ।
ਠੀਕ ਹੈ,
ਉਹ ਤੁਹਾਡੀ ਜ- ਜਥੇਬੰਦੀ ਦੇ ਨਾਲ ਅਟੈਚ ਆਈ ਉਹ ਸਿੱਧੂਪੁਰ ਨਾਲ?
ਹਾਂ, ਜਥੇਬੰਦੀ ਨਾਲ ਅਟੈਚ ਆ ਜੀ ਉਹ ਬੰਦੇ ਦੋ।
ਠੀਕ ਹੈ। ਨਹੀਂ, ਫਿਰ ਜਦੋਂ ਸਭ ਕੁਝ ਪ੍ਰਤੱਖ ਹੋ ਚੁੱਕਿਆ ਹੈ, ਕਲੀਅਰ ਹੋ ਚੁੱਕਿਆ, ਹਲੇ ਵੀ ਫਿਰ ਐਕਸ਼ਨ ਦੇ ਲਈ ਕਿਉਂ ਟਾਈਮ ਲਿਆ ਜਾ ਰਿਹਾ ਹੈਗਾ?
ਇੱਕ ਹਾਂਜੀ
ਜਥੇਬੰਦੀ ਦੇ ਪ੍ਰਧਾਨ ਤਾਂ ਇਹ ਗੱਲ ਕਹਿ ਰਹੇ ਆ ਵੀ ਅਸੀਂ ਇਹਦੇ ਐਕਸ਼ਨ ਲਵਾਂਗੇ, ਅਸੀਂ ਜਾਂਚ ਕੰਪਲੀਟ ਕਰਾਂਗੇ।
ਹਾਂ, ਤੇ ਇਹ ਗੱਲ ਹੈ, ਜਿਹੜਾ ਉਹ ਮੁੰਡੇ ਆ ਨਾ ਉਹ ਜਥੇਬੰਦੀ ਦੇ, ਜਾਣੀ ਕਿ ਊਂ ਜਿਵੇਂ ਮੈਂ ਕਿਹਾ ਮੈਂ ਕਿਹਾ ਗਾ ਵੀ ਮੈਂ ਵਰਕਰ ਤੌਰ ਤੇ ਆ, ਉਹ ਵੀ ਬੰਦੇ ਵਰਕਰ ਤੌਰ ਤੇ ਨੇ।
ਨਹੀਂ, ਅਜਿਹੇ
ਕੋਈ ਹਲੇ ਉਹਨਾਂ ਕੋਲੇ ਕੋਈ ਅਹੁਦਾ ਨਹੀਂ ਹੈਗਾ ਸੀਗਾ, ਠੀਕ ਹੈ ਨਾ ਜੀ, ਆਪਾਂ ਕਹਿ ਦਈਏ ਵੀ ਉਹਨਾਂ ਕੋਲੇ ਅਹੁਦਾ ਸੀਗਾ।
ਤੁਸੀਂ ਦੂਸਰੇ ਦੂਸਰੇ ਸ਼ਖਸ ਹੋ, ਇਸ ਤੋਂ ਪਹਿਲਾਂ ਤੁਹਾਡੇ ਪਿੰਡ ਦੀ ਇਕਾਈ ਦੇ ਜਿਹੜੇ ਖਜ਼ਾਨਚੀ ਆ ਬਹਾਦਰ ਸਿੰਘ, ਉਹਨਾਂ ਨੇ ਬੜੇ ਗੰਭੀਰ ਦੋਸ਼ ਲਾਏ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਹਾਂ ਪੈਸਿਆਂ ਦੀ ਡਿਮਾਂਡ ਹੋਈ ਹੈ।
ਹਾਂਜੀ, ਉਹਨਾਂ ਨੇ ਕਰੀ ਹੋਣੀ ਆ।
ਹਾਂਜੀ,
ਹਾਂਜੀ,
ਨਹੀਂ, ਜੇ ਜੇ ਵਰਕਰ ਹੈਗਾ ਫਿਰ ਐਡੀ ਵੱਡੀ ਗੱਲ ਪੈਸੇ ਮੰਗਣ ਕਿਵੇਂ ਕਿਵੇਂ ਆ ਗਏ ਫਿਰ ਜੀ ਉਹ? ਕਿਸੇ ਨੇ ਕਿਹਾ ਹੀ ਹੋਣਾ, ਪ੍ਰਧਾਨਾਂ ਦਾ ਗੱਲ ਤਾਂ ਹੋਈ ਹੋਣੀ ਹੈ ਨਾ ਕਿਸੇ ਨਾਲ ਤਾਂ।
ਉਹਦਾ ਹੀ ਉਹ ਤਾਂ ਸਾਨੂੰ ਵੀ ਨਹੀਂ ਪਤਾ ਜੀ ਵੀ ਗ- ਇਹਨਾਂ ਦੇ ਗਾਹਾਂ ਆਪਣੇ ਜਥੇਬੰਦੀ ਦੇ ਕਿਸੇ ਨਾਲ ਗੱਲ ਹੋਈ ਹੈ ਜਾਂ ਨਹੀਂ ਹੋਈ ਆ।
ਤੁ- ਤੁਹਾਡੇ ਤੁਹਾਡੇ ਅਨੁਸਾਰ ਐਕਸ਼ਨ ਕੀ ਹੋਣਾ ਚਾਹੀਦਾ?
ਵੀ ਉਹ ਇਕੱਲੇ ਦੋ ਬੰਦੇ ਆਈ ਜਿਹੜੇ ਦੋ ਬੰਦੇ ਨੇ ਪੈਸੇ ਦੀ ਮੰਗ ਕਰੀ ਹੈ ਸਾਨੂੰ ਇਹਨਾਂ।
ਨਾਮ ਦੱਸੋ ਉਹਦਾ ਕੀ ਹੈ?
ਇੱਕ ਦਾ ਨਾਂ ਗੁਰਪ੍ਰੀਤ ਆ ਜੀ, ਇੱਕ ਦਾ ਨਾਂ ਜੀਤੂ ਆ ਜੀ।
ਤੁਹਾਡੇ ਹਿਸਾਬ ਨਾਲ ਕਿਹੋ ਜਿਹਾ ਐਕਸ਼ਨ ਹੋਣਾ ਚਾਹੀਦਾ ਹੁਣ ਉਹਨਾਂ ਤੇ?
ਹੈਂ, ਅਸੀਂ ਤਾਂ ਐਂ ਕਹਿੰਦੇ ਵੀ ਜਿਹੜਾ ਬੰਦਾ ਜੀ ਜਥੇਬੰਦੀ ਨੂੰ ਬਦਨਾਮ ਕਰਦਾ ਜੀ, ਠੀਕ ਹੈ ਨਾ, ਉਹਨਾਂ ਤੇ ਜਿਹੇ ਜੀ ਆਪਾਂ ਨੂੰ ਜਥੇਬੰਦੀ ਉਹ ਕਰੂਗੀ, ਉਹਨਾਂ ਨੂੰ ਕੋਈ ਕਾਰਵਾਈ ਕਰੂਗੀ, ਉਹ ਉਹਨਾਂ ਤੇ ਹੋਣੀ ਚਾਹੀਦੀ ਹੈਗੀ ਜੀ।
ਐਕਸ਼ਨ ਕਿਹੋ ਜਿਹਾ? ਠੀਕ ਹੈ,
ਕੋਈ ਵੀ ਜਥੇਬੰਦੀ ਨੂੰ ਬਦਨਾਮ ਕਰਨਾ ਉਹ ਆਪਣੇ ਲਈ ਬਹੁਤ ਮਾੜੀ ਗੱਲ ਹੈਗੀ, ਠੀਕ ਆ। ਸਾਨੂੰ ਇੰਨਾ ਪਤਾ ਸਾਡੀ ਜਥੇਬੰਦੀ ਆ ਜਿਹੜੀ ਇੱਕੋ ਇੱਕ ਜਥੇਬੰਦੀ ਆ ਸਾਡੀ, ਜਿਹੜੀ ਨਿਰੋਲ ਸਦਾ ਲਈ ਕਿਸਾਨੀਆਂ ਲਈ ਲੜਦੀ ਆ, ਹੱਕ ਸੱਚ ਲਈ ਲੜਦੀ ਆ, ਉਹ ਸਾਨੂੰ ਪਤਾ ਹੈਗਾ ਜੀ।
ਠੀਕ ਹੈ, thank you.
Waheguru ji ਕਾ ਖਾਲਸਾ।